ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ, ਕਿਉਂਕਿ ਭੈਣਾਂ ਦੀ ਕਾਫੀ ਡਿਮਾਂਡ ਆ ਰਹੀ ਸੀ ਆਲ ਓਵਰ ਸੂਟ ਲੈ ਕੇ ਆਓ। ਤੇ ਪਹਿਲਾਂ ਅਸੀਂ ਲੈ ਕੇ ਆਏ ਸੀ ਜੀ ਮੈਚਿੰਗ ਕੋਟਰਾਈ ਦੇ ਵਿੱਚ ਤੇ ਆਪਣੇ ਪਸ਼ਮੀਨੇ ਦੇ ਲੈ ਕੇ ਆਏ ਸੀ, ਤੇ ਇਸ ਵਾਰ ਵੀ ਅਸੀਂ ਤੁਹਾਡੇ ਲਈ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ। ਬਹੁਤ ਹੀ ਪਿਆਰੇ ਸੂਟ ਨੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੱਸਿਆ ਕਰੋ, ਕਿਉਂਕਿ ਜਿਹੜੀ ਅਸੀਂ ਵੀਡੀਓ ਪਾ ਰਹੇ ਹਾਂ ਸੂਟਾਂ ਦੀ, ਇਸ ਵੀਡੀਓ ਵਿੱਚ ਸਾਰੇ ਫੈਬਰਿਕ ਦੀ ਨੌਲੇਜ ਦਿੱਤੀ ਹੁੰਦੀ ਹੈ ਤੇ ਸਾਰਾ ਕੁਝ ਦੱਸਿਆ ਹੁੰਦਾ ਕਿ ਜਿਹੜੇ ਆਪਣੇ ਸੂਟ ਨੇ ਵਿਦਆਊਟ ਲਾਈਨਿੰਗ ਬਣਨਗੇ ਕਿ ਮਤਲਬ ਵਿਦ ਲਾਈਨਿੰਗ ਬਣਨਗੇ। ਤੇ ਬਾਕੀ ਸਕਰੀਨ ਦੇ ਉੱਪਰ ਇਹਨਾਂ ਦੇ ਤੁਹਾਨੂੰ ਪ੍ਰਾਈਸ ਵੀ ਸ਼ੋ ਹੁੰਦੇ ਹੋਣੇ ਨੇ ਤੇ ਉੱਪਰ ਹੀ ਤੁਹਾਨੂੰ WhatsApp number show ਹੋ ਰਿਹਾ। ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਹੋਰ ਕੋਈ ਤੁਹਾਡੇ ਅੰਦਰ ਮਨ ਦੇ ਅੰਦਰ ਸਵਾਲ ਹੋਏ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਕਾਫੀ ਭੈਣਾਂ ਦੇ ਸਵਾਲ ਹੁੰਦੇ ਨੇ ਜੀ, ਦੀਦੀ ਕੀ ਇੱਥੇ ਸੂਟ ਪਹੁੰਚ ਜਾਏਗਾ, ਗੰਗਾ ਨਗਰ ਪਹੁੰਚ ਜਾਏਗਾ, ਹਰਿਆਣੇ ਪਹੁੰਚ ਜਾਏਗਾ? ਜੀ ਆਪਣੀ ਜਿਹੜੀ ਸ਼ਿਪਿੰਗ ਹੈ ਵਰਲਡ ਵਾਈਡ ਹੈ, ਕੋਈ ਵੀ ਭੈਣ ਆਰਡਰ ਕਰ ਸਕਦੀ ਹੈ। ਆਪਾਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਵੀ ਤੁਸੀਂ ਕਹੋ, ਇਟਲੀ, ਯੂਰਪ, ਸਾਰੇ ਥਾਂ ਆਪਣੇ ਸੂਟ ਜਾਂਦੇ ਨੇ। ਤੇ ਅਗਰ ਤੁਸੀਂ ਕਿਤੇ ਵੀ ਕਰਵਾਉਣਾ ਚਾਹੁੰਦੇ, ਤੁਸੀਂ ਮੈਨੂੰ ਆਪਣਾ ਐਡਰੈਸ ਭੇਜ ਦਿਆ ਕਰੋ, ਤੁਹਾਡਾ ਸੂਟ ਕੋਰੀਅਰ ਹੋ ਕੇ ਉੱਥੇ ਪਹੁੰਚ ਜਾਏਗਾ। ਤੇ ਬਹੁਤ ਹੀ ਪਿਆਰੀ ਕਲੈਕਸ਼ਨ ਹੁੰਦੀ ਹੈ ਜੀ ਸਾਡੀ। ਜਿਵੇਂ ਆਪਣੇ ਨਾਲ ਨਵੇਂ ਕਸਟਮਰ ਭੈਣ ਭਰਾ ਆਪਣੇ ਜੁੜਦੇ ਨੇ ਤੇ ਉਹਨਾਂ ਨੂੰ ਥੋੜਾ ਜਿਹਾ ਹੁੰਦਾ ਹਨਾ, ਜਦੋਂ ਆਪਾਂ ਨਵਾਂ ਦੇਖਦੇ ਹਾਂ ਕੁਝ ਤੇ ਆਪਾਂ ਨੂੰ ਐਂ ਲੱਗਦਾ ਹਨਾ ਕਿ ਪਤਾ ਨਹੀਂ ਕਿਵੇਂ ਹੋਣਗੇ ਕਿਵੇਂ ਨਹੀਂ। ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰੋ, ਬਹੁਤ ਹੀ ਪਿਆਰਾ ਇਹ ਕਲੈਕਸ਼ਨ ਹੈ ਸਾਡੀ ਤੇ ਬਹੁਤ ਹੀ ਜ਼ਿਆਦਾ ਕਾਫੀ ਭੈਣਾਂ ਪਸੰਦ ਕਰਦੀਆਂ ਜੀ ਸਾਡੇ ਸੂਟ ਤੇ ਬਹੁਤ ਹੀ ਪਿਆਰਾ ਫੈਬਰਿਕ ਹੁੰਦਾ। ਤੇ ਜਿਹੜੀ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਆ ਜੀ, ਨਵੀਂ ਕਲੈਕਸ਼ਨ ਲੈ ਕੇ ਆਉਂਦੇ ਆ, ਬਹੁਤ ਸੋਹਣੀ ਕਲੈਕਸ਼ਨ ਹੁੰਦੀ ਹੈ। ਤੇ ਕਾਫੀ ਭੈਣਾਂ ਦੀ ਡਿਮਾਂਡ ਹੁੰਦੀ ਹੈ, ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ, ਕਿ ਦੀਦੀ ਮੈਚਿੰਗ ਲੈ ਕੇ ਆਓ, ਕਦੇ ਆਲ ਓਵਰ ਲੈ ਕੇ ਆਓ, ਕਦੇ ਦੀਦੀ ਪ੍ਰਿੰਟ ਸੂਟ ਲੈ ਕੇ ਆਓ ਹਨਾ, ਕਦੇ ਕੋਟਰਾਈ ਦੇ ਲੈ ਕੇ ਆਓ। ਤੇ ਤੁਹਾਡੇ ਲਈ ਅਸੀਂ ਅਲੱਗ-ਅਲੱਗ ਫੈਬਰਿਕ ਲੈ ਕੇ ਆਉਂਦੇ ਆ। ਤੇ ਅੱਜ ਵੀ ਜਿਹੜਾ ਫੈਬਰਿਕ ਲੈ ਕੇ ਆਏ ਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਫੈਬਰਿਕ ਲੈ ਕੇ ਆਏ ਆ। ਪਹਿਲਾਂ ਅਸੀਂ ਵੀਡੀਓ ਪਾਈ ਸੀ ਕੋਟਰਾਈ ਦੇ ਸੂਟਾਂ ਦੀ, ਪਲੇਨ ਪਸ਼ਮੀਨੇ ਦੀ ਪਾਈ ਸੀ ਤੇ ਉਹਦਾ ਵੀ ਰਿਸਪੌਂਸ ਬਹੁਤ ਵਧੀਆ ਰਿਹਾ ਸੀ। ਕਾਫੀ ਭੈਣਾਂ ਨੇ ਸਾਡੀਆਂ ਨੇ ਵਰਕ ਕਰਵਾ ਕੇ ਸੂਟ ਆਰਡਰ ਕੀਤੇ ਸੀ ਤੇ ਬਹੁਤ ਹੀ ਪਿਆਰੇ ਸੂਟ ਬਣੇ ਸੀ। ਤੇ ਅੱਜ ਲੈ ਕੇ ਆਏ ਜੀ ਤੁਹਾਡੇ ਲਈ ਆਲ ਓਵਰ ਪਿਓਰ ਪਸ਼ਮੀਨੇ ਦੇ ਵਿੱਚ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜਿਵੇਂ ਦਾ ਤੁਹਾਡੀ ਚੋਇਸ ਹੈ ਉਵੇਂ ਦਾ ਅਸੀਂ ਤੁਹਾਨੂੰ ਦੁਪੱਟਾ ਨਾਲ ਰੈਡੀ ਕਰਕੇ ਦੇਵਾਂਗੇ। ਤੇ ਜੋ ਦੁਪੱਟੇ ਵਾਲੇ ਸੂਟ ਹੁੰਦੇ ਨੇ ਉਹ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਕਿ ਇਹ ਦੁਪੱਟੇ ਨਾਲ ਨੇ ਜਾਂ ਸਟਾਲ ਨਾਲ ਨੇ, ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ ਸਰਦੀ ਦਾ ਹਨਾ। ਤੇ ਜਿਹੜੇ ਆਪਣੇ ਵਿਦਆਊਟ ਦੁਪੱਟੇ ਹੁੰਦੇ ਉਹਦੇ ਵਿੱਚ ਵੀ ਦੱਸਿਆ ਹੁੰਦਾ ਵੀਡੀਓ ਦੇ ਵਿੱਚ। ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਅੱਜ ਦੀ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਦੱਸ ਜਾਂਦੀ, ਸਕਰੀਨ ਦੇ ਉੱਪਰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਤੇ ਫੈਬਰਿਕ ਰਹੇਗਾ ਜੀ ਪਿਓਰ ਪਸ਼ਮੀਨੇ ਦਾ। ਤੇ ਅੱਜ ਵਾਲੇ ਸੂਟ ਰਹਿਣਗੇ ਸਾਰੇ ਆਲ ਓਵਰ ਪ੍ਰਿੰਟ ਰਹਿਣਗੇ ਤੇ ਬਹੁਤ ਹੀ ਪਿਆਰੇ ਪ੍ਰਿੰਟ ਰਹਿਣਗੇ ਤੇ ਪੰਜ ਮੀਟਰ ਦੀ ਕੱਟ ਰਹੇਗੀ। ਤੇ ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਲਾਈਨਿੰਗ ਲਗਵਾ ਸਕਦੀਆਂ ਤੇ ਆਪਣੀਆਂ ਜਿਹੜੀਆਂ ਇੰਡੀਆ ਵਾਲੀਆਂ ਭੈਣਾਂ ਨੇ ਉਹ ਤੁਸੀਂ ਐਵੇਂ ਸਟਿਚ ਕਰਵਾ ਸਕਦੇ ਹੋ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ ਜੀ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹ ਹੈ ਜੀ ਅੱਜ ਦੀ ਵੀਡੀਓ ਦਾ ਪਹਿਲਾ ਸੂਟ।
ਪਿਓਰ ਪਸ਼ਮੀਨੇ ਦੇ ਵਿੱਚ ਪ੍ਰਿੰਟ ਚੈੱਕ ਕਰੋ ਜੀ, ਆਲ ਓਵਰ ਸੂਟ ਹੈ, ਬਿਨਾਂ ਦੁਪੱਟੇ ਤੋਂ, ਬਿਨਾਂ ਸਟਾਲ ਤੋਂ ਨੇ। ਅਗਰ ਤੁਸੀਂ ਦੁਪੱਟਾ ਬਾਏ ਕਰਨਾ ਤਾਂ ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਜੋ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਇਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਅਗਰ ਤੁਸੀਂ ਦੁਪੱਟਾ ਬਾਏ ਕਰਦੇ ਹੋ ਤੇ ਦੁਪੱਟੇ ਦੇ ਚਾਰਜੇਸ ਅਲੱਗ ਰਹਿਣਗੇ। ਤੇ ਲਓ ਜੀ, ਦੇਖੋ ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਹੈ ਤੇ ਮਸਟਰਡ ਕਲਰ ਹੈ। ਸ਼ਾਇਦ ਵੀਡੀਓ ਦੇ ਵਿੱਚ ਸਹੀ ਆਉਂਦਾ ਹੋਵੇ ਕਲਰ। ਤੇ ਸਟੈਂਪ ਲੱਗੀ ਹੋਈ ਹੈ ਜੀ ਆਪਣੀ ਇਟਾਲੀਅਨ ਵੂਲ ਦੇ, ਦੇਖੋ ਜੀ, ਚੈੱਕ ਕਰੋ। ਤੇ ਬਹੁਤ ਹੀ ਸੌਫਟ ਫੈਬਰਿਕ ਹੈ ਜੀ, ਆਲ ਓਵਰ ਹੈ, ਬਹੁਤ ਸੋਹਣਾ ਲੱਗ ਰਿਹਾ ਪ੍ਰਿੰਟ। ਚਲੋ ਜੀ, ਸਟਿਚ ਹੋ ਕੇ ਬਹੁਤ ਹੀ ਪਿਆਰਾ ਲੱਗੇਗਾ ਤੇ ਬਹੁਤ ਹੀ ਸੋਹਣੇ ਕਲਰ ਨੇ ਜੀ ਆਲ ਓਵਰ। ਜਿਵੇਂ ਆਪਣੀਆਂ ਭੈਣਾਂ ਕਹਿ ਰਹੀਆਂ ਸੀ ਕਿ ਦੀਦੀ ਸਪੈਸ਼ਲ ਆਲ ਓਵਰ ਲੈ ਕੇ ਆਇਓ, ਤੇ ਚੈੱਕ ਕਰੋ ਪ੍ਰਿੰਟ ਬਹੁਤ ਪਿਆਰਾ ਤੇ ਬਹੁਤ ਸੋਹਣਾ ਲੱਗ ਰਿਹਾ ਜੀ। ਪੰਜ ਮੀਟਰ ਦੀ ਕੱਟ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਸਕਰੀਨਸ਼ਾਟ ਜਦੋਂ ਲਵੋਗੇ ਜੀ, ਬਿਲਕੁਲ ਕਲੀਅਰ ਲਿਆ ਕਰੋ, ਕਿਉਂਕਿ ਕੋਈ ਵੀ ਡਾਊਟ ਨਾ ਰਹੇ ਜੀ ਇਹਦੇ ਵਿੱਚ ਕਲਰ ਕਿਵੇਂ ਦਾ ਆ ਰਿਹਾ। ਕਈ ਵਾਰ ਸਾਫ਼ ਨਹੀਂ ਆਉਂਦਾ ਤੇ ਆਪਾਂ ਨੂੰ ਪਤਾ ਨਹੀਂ ਲੱਗਦਾ। ਤੇ ਇਹ ਹੈ ਜੀ ਅੱਜ ਵਾਲੀ ਵੀਡੀਓ ਦਾ ਪਹਿਲਾ ਸੂਟ, ਬਹੁਤ ਜ਼ਿਆਦਾ ਪਿਆਰਾ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਸੋਹਣਾ ਤੇ ਮਸਟਰਡ ਕਲਰ ਹੈ ਜੀ। ਜਲਦੀ ਤੋਂ ਜਲਦੀ ਆਪਣਾ ਤੁਸੀਂ ਆਰਡਰ ਦੇ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਨੈਕਸਟ ਸੂਟ ਵੱਲ। ਜੋ ਸੂਟ ਤੁਹਾਨੂੰ ਦਿਖਾ ਰਹੇ ਹਾਂ, ਸੇਮ ਫੈਬਰਿਕ ਹੈ, ਆਲ ਓਵਰ ਸੂਟ ਨੇ, ਪ੍ਰਾਈਸ ਵੀ ਸੇਮ ਨੇ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਸੋਹਣੇ ਕਲਰ ਨੇ ਜੀ। ਇਹ ਸੂਟ ਆਲ ਓਵਰ ਹੀ ਬਹੁਤ ਪਿਆਰੇ ਲੱਗਣਗੇ, ਮੈਚਿੰਗ ਨਹੀਂ ਜੀ, ਆਲ ਓਵਰ ਆਏ ਨੇ ਜੀ ਪਿੱਛੋਂ ਹੀ। ਮੈਚਿੰਗ ਜਿਹੜੇ ਆਪਾਂ ਆਉਂਦੇ ਉਹ ਤੁਹਾਨੂੰ ਸਪੈਸ਼ਲ ਦੱਸ ਦਿੰਦੇ ਹੁੰਦੇ ਆ, ਤੇ ਆਲ ਓਵਰ ਹੀ ਸੂਟ ਆਇਆ। ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰਾ। ਇਹਦੇ ਨਾਲ ਦੁਪੱਟਾ ਤੁਸੀਂ ਪਲੇਨ ਕਰਾਓਗੇ, ਬਹੁਤ ਪਿਆਰਾ ਲੱਗੇਗਾ। ਤੁਸੀਂ ਪਾਈਪਿੰਗ ਲਗਵਾਉਣਾ ਚਾਹੁੰਦੇ ਹੋ, ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ। ਲਓ ਜੀ, ਚੈੱਕ ਕਰੋ ਤੇ ਸਕਰੀਨਸ਼ਾਟ ਲੈ ਲਿਓ। ਤੇ ਹੈ ਜੀ ਨੈਕਸਟ ਕਲਰ, ਪਿੰਕ ਜਿਹਾ ਕਲਰ ਹੈ। ਤੇ ਹੁਣ ਚੱਲਦੇ ਹਾਂ ਆਪਾਂ ਨੈਕਸਟ ਸੂਟ ਵੱਲ। ਨੈਕਸਟ ਸੂਟ ਵੀ ਬਹੁਤ ਪਿਆਰਾ, ਕਲਰ ਸਾਰੇ ਡਿਫਰੈਂਟ ਨੇ, ਕਲਰ ਕੋਈ ਵੀ ਉਹ ਨਹੀਂ ਹੈਗੇ, ਬਹੁਤ ਪਿਆਰੇ ਪਿਆਰੇ ਕਲਰ ਨੇ। ਸਪੈਸ਼ਲ ਆਪਣੀ ਗਰਲਿਸ਼ ਵੀ ਵਾਸਤੇ ਵੀ ਹੈ ਤੇ ਆਪਣੀਆਂ ਭੈਣਾਂ ਜਿਵੇਂ ਸਾਡੀ ਏਜ ਦੀਆਂ ਉਹਨਾਂ ਵਾਸਤੇ ਵੀ ਨੇ। ਬਹੁਤ ਪਿਆਰੇ ਸੂਟ ਬਣਨਗੇ ਜੀ, ਇਹਨੂੰ ਤੁਸੀਂ ਜਿਵੇਂ ਮਰਜ਼ੀ ਡਿਜ਼ਾਈਨ ਕਰਾ ਸਕਦੇ ਹੋ। ਲਓ ਜੀ, ਪ੍ਰਿੰਟ ਚੈੱਕ ਕਰੋ ਤੇ ਫੈਬਰਿਕ ਚੈੱਕ ਕਰੋ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸੌਫਟ ਫੈਬਰਿਕ ਹੈ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਉੱਪਰ ਤੁਹਾਨੂੰ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਦਿਆ ਕਰੋ, ਫਿਰ ਆਪਣੇ ਕੋਲ ਸੂਟ ਸੇਲ ਹੋ ਜਾਂਦੇ ਤੇ ਫਿਰ ਆਪਣੀਆਂ ਭੈਣਾਂ ਵਿੱਚ ਰਹਿ ਜਾਂਦੀਆਂ ਨੇ। ਤੇ ਇਹ ਹੈ ਜੀ ਆਪਣਾ ਨੈਕਸਟ ਪ੍ਰਿੰਟ, ਬਹੁਤ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ। ਪੰਜ ਮੀਟਰ ਦੀ ਕੱਟ ਰਹੇਗੀ ਜੀ ਤੇ ਬਿਨਾਂ ਲਾਈਨਿੰਗ ਤੋਂ ਵੀ ਬਣਨਗੇ। ਜਿਹੜੀਆਂ ਆਪਣੀਆਂ ਬਾਹਰ ਵਾਲੀਆਂ ਭੈਣਾਂ ਨੇ ਉਹ ਲਾਈਨਿੰਗ ਲਗਵਾ ਸਕਦੀਆਂ ਨੇ। ਲਓ ਜੀ, ਨੈਕਸਟ ਕਲਰ ਚੈੱਕ ਕਰੋ। ਇਹਨੂੰ ਆਪਾਂ ਗਾਜਰੀ ਕਲਰ ਕਹਿ ਸਕਦੇ ਹਾਂ, ਡਾਰਕ ਪਿੰਕ ਕਲਰ ਕਹਿ ਸਕਦੇ ਹਾਂ। ਦੋ ਤਿੰਨ ਕਲਰ ਇਹ 'ਚ ਸ਼ੋ ਹੋ ਰਹੇ ਨੇ। ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਫੈਬਰਿਕ ਹੈ। ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਕਿ ਦੀਦੀ ਕੱਪੜਿਆਂ ਤੇ ਬੁਰ ਨਾ ਆਵੇ, ਜਿਵੇਂ ਸਰਦੀ ਵਾਲਾ ਫੈਬਰਿਕ ਆ ਰਿਹਾ ਤੇ ਇਹਦੇ ਉੱਪਰ ਬੁਰ ਨਾ ਆਏ। ਨਹੀਂ ਜੀ, ਆਪਾਂ ਜਿਹੜਾ ਫੈਬਰਿਕ ਦੇ ਰਹੇ ਹਾਂ ਤੁਹਾਨੂੰ ਬੈਸਟ ਫੈਬਰਿਕ ਦੇ ਰਹੇ ਹਾਂ, ਕੋਈ ਵੀ ਬੁਰ ਦੀ ਕੰਪਲੇਂਟ ਨਹੀਂ ਆਏਗੀ।
ਜਿਹੜਾ ਅਸੀਂ ਫੈਬਰਿਕ ਲੈ ਕੇ ਆਉਂਦੇ ਹਾਂ ਤੁਹਾਡੇ ਵਾਸਤੇ, ਅਸੀਂ ਖੁਦ ਉਹਨੂੰ ਟਰਾਈ ਕੀਤਾ ਹੁੰਦਾ ਤਾਂ ਤੁਹਾਡੇ ਵਾਸਤੇ ਇਹ ਫੈਬਰਿਕ ਲੈ ਕੇ ਆ ਰਹੇ ਹਾਂ ਅਸੀਂ। ਲਓ ਜੀ, ਨੈਕਸਟ ਪ੍ਰਿੰਟ ਕਲਰ ਚੈੱਕ ਕਰੋ। ਪ੍ਰਿੰਟ ਸਾਰੇ ਸੂਟਾਂ ਦੇ ਸੇਮ ਰਹਿਣਗੇ ਤੇ ਜੋ ਤੁਹਾਨੂੰ ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ, ਸਾਰੇ ਸੂਟਾਂ ਦੇ ਸੇਮ ਪ੍ਰਾਈਸ ਨੇ ਜੀ। ਲਓ ਜੀ, ਆਲ ਓਵਰ ਹੈ ਜੀ, ਪੰਜ ਮੀਟਰ ਦੀ ਕੱਟ ਹੈ। ਤੁਸੀਂ ਦੁਪੱਟਾ ਬਾਏ ਕਰਨਾ ਹੈ ਤੇ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਤੁਸੀਂ ਆਪਣਾ ਦੁਪੱਟਾ ਬਾਏ ਕਰ ਸਕਦੇ ਹੋ। ਤੇ ਹੁਣ ਜਾਂਦੇ ਹਾਂ ਜੀ ਆਪਾਂ ਆਪਣੇ ਨੈਕਸਟ ਸੂਟ ਵੱਲ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਡਿਫਰੈਂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਪਹਿਲਾਂ ਆਪਾਂ ਵੀਡੀਓ ਪਾਈ ਸੀ ਜੀ ਕੋਟਰਾਈ ਦੀ ਮੈਚਿੰਗ ਸੂਟਾਂ ਦੀ ਤੇ ਪਿਓਰ ਪਸ਼ਮੀਨੇ ਦੀ ਵੀ, ਆਲ ਓਵਰ ਸੂਟਾਂ ਦੀ, ਕੋਟਰਾਈ ਦੀ, ਤੇ ਫਿਰ ਆਪਾਂ ਪਿਓਰ ਪਸ਼ਮੀਨਾ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਵੇਂ ਮੌਸਮ ਤੁਹਾਨੂੰ ਪਤਾ ਸਰਦੀ ਵਾਲਾ ਚੱਲ ਰਿਹਾ। ਤੇ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਫੈਬਰਿਕ ਹੈ, ਲਾਈਟ ਵੇਟ ਫੈਬਰਿਕ ਹੈ, ਹੈਵੀ ਫੈਬਰਿਕ ਨਹੀਂ ਹੈਗਾ ਹੈਗਾ ਜਿਵੇਂ ਆਪਾਂ ਸਰਦੀ ਦੇ ਵਿੱਚ ਆਪਾਂ ਕਹਿੰਦੇ ਕਿ ਬਹੁਤ ਜ਼ਿਆਦਾ ਹੈਵੀ ਹੋ ਜਾਂਦਾ ਸੂਟ, ਉਵੇਂ ਦਾ ਨਹੀਂ ਹੈਗਾ, ਬਹੁਤ ਲਾਈਟ ਵੇਟ ਫੈਬਰਿਕ ਹੈ। ਗਰਮ ਸੂਟ ਨੇ ਜੀ ਇਹ। ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ, ਬਹੁਤ ਪਿਆਰੇ ਲੱਗ ਰਹੇ ਨੇ ਤੇ ਆਲ ਓਵਰ ਸੂਟ ਨੇ। ਤੇ ਵੀਡੀਓ ਪੂਰੀ ਦੇਖਿਆ ਕਰੋ, ਵੀਡੀਓ ਸਕਿਪ ਨਾ ਕਰਿਆ ਕਰੋ। ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਹੁੰਦਾ, ਫੈਬਰਿਕ ਬਾਰੇ, ਪ੍ਰਾਈਸ ਸਾਰਾ ਕੁਝ ਦੱਸਿਆ ਹੁੰਦਾ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਤੇ ਬਹੁਤ ਡਿਫਰੈਂਟ ਜਿਹਾ ਕਲਰ ਹੈ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਤੇ ਸਾਰੇ ਸੂਟ ਆਲ ਓਵਰ ਰਹਿਣਗੇ। ਇਹਨਾਂ ਨਾਲ ਤੁਸੀਂ ਦੁਪੱਟਾ ਟਾਈ ਡਾਈ ਕਰਵਾਉਣਾ ਜਾਂ ਪਲੇਨ ਕਰਵਾਉਣਾ, WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਤੁਹਾਨੂੰ ਦੁਪੱਟਾ ਉਵੇਂ ਦਾ ਰੈਡੀ ਕਰਕੇ ਦੇਵਾਂਗੇ। ਅਗਰ ਤੁਸੀਂ ਸੂਟ ਸਟਿਚ ਕਰਵਾਉਣਾ ਤਾਂ ਵੀ ਸਾਨੂੰ ਤੁਸੀਂ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਮੈਨੂੰ ਲੱਗਦਾ ਸ਼ਾਇਦ ਕੈਮਰੇ 'ਚ ਸੇਮ ਕਲਰ ਹੁੰਦਾ ਹੋਏ, ਬਹੁਤ ਪਿਆਰਾ ਕਲਰ ਹੈ ਤੇ ਬਹੁਤ ਜ਼ਿਆਦਾ ਲਾਈਟ ਵੇਟ ਫੈਬਰਿਕ ਹੈ ਜੀ। ਪ੍ਰਿੰਟ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ ਲੱਗ ਰਿਹਾ। ਤੇ ਅੱਜ ਜਿਹੜੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ, ਅੱਜ ਅਸੀਂ ਆਪਣੀ ਵੀਡੀਓ ਬੁਟੀਕ ਦੇ ਵਿੱਚ ਸ਼ੂਟ ਕਰ ਰਹੇ ਹਾਂ। ਪਹਿਲਾਂ ਤੁਸੀਂ ਮੈਨੂੰ ਦੇਖਦੇ ਹੋ ਕਿ ਅਸੀਂ ਵੀਡੀਓ ਉੱਧਰ ਸ਼ੂਟ ਕਰਨੇ ਆ ਤੇ ਅੱਜ ਆਪਾਂ ਆਪਣੇ ਬੁਟੀਕ 'ਚ ਵੀਡੀਓ ਸ਼ੂਟ ਕਰ ਰਹੇ ਹਾਂ। ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਜ਼ਿਆਦਾ ਪਪੂਲਰ ਕਲਰ ਬਲੈਕ ਕਲਰ, ਕਾਫੀ ਭੈਣਾਂ ਦੀ ਪਸੰਦ ਹੈ ਜੀ ਬਲੈਕ ਕਲਰ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਸੋਹਣਾ ਲੱਗ ਰਿਹਾ। ਇਹਦੇ ਨਾਲ ਆਫ ਵਾਈਟ ਦੁਪੱਟਾ ਬਹੁਤ ਪਿਆਰਾ ਲੱਗੇਗਾ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੋ ਜਾਏਗਾ, ਬਹੁਤ ਜ਼ਿਆਦਾ ਸੋਹਣਾ ਲੱਗੇਗਾ। ਲਓ ਜੀ, ਸਕਰੀਨਸ਼ਾਟ ਲੈ ਲਿਓ, ਕਲੀਅਰ ਸਕਰੀਨਸ਼ਾਟ ਲਿਆ ਕਰੋ ਕਿਉਂਕਿ ਸਾਨੂੰ ਵੀ ਕੋਈ ਪ੍ਰੋਬਲਮ ਨਾ ਆਵੇ ਸਕਰੀਨਸ਼ਾਟ ਦੇਖਣ 'ਚ, ਫਿਰ ਪਤਾ ਨਹੀਂ ਲੱਗਦਾ ਕਿ ਕਲੀਅਰ ਨਾ ਹੋਏ ਸਕਰੀਨਸ਼ਾਟ, ਉਹਦੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ। ਲਓ ਜੀ, ਚੈੱਕ ਕਰੋ ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਅਗਰ ਤੁਸੀਂ ਸਟਿਚ ਕਰਵਾਉਣਾ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ, ਅਗਰ ਤੁਸੀਂ ਦੁਪੱਟਾ ਲੈਣਾ ਉਹ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਲਓ ਜੀ, ਨੈਕਸਟ ਕਲਰ ਆ ਗਿਆ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਇਹ ਕਲਰ ਤਾਂ ਮੈਨੂੰ ਲੱਗਦਾ ਆਪਾਂ ਪਹਿਲਾਂ ਵੀ ਸੂਟ ਦਿਖਾਇਆ।
ਲਓ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਪਿਆਰਾ ਫੈਬਰਿਕ ਹੈ ਜੀ। ਇਹ ਤੇ ਬੁਰ ਬਿਲਕੁਲ ਨਹੀਂ ਆਏਗੀ, ਕਿਉਂਕਿ ਆਪਾਂ ਜਿੰਨੇ ਵੀ ਪਹਿਲਾਂ ਵੀ ਸੂਟ ਸੇਲ ਕੀਤੇ ਨੇ, ਬਹੁਤ ਵਧੀਆ ਫੈਬਰਿਕ ਰਿਹਾ, ਬਹੁਤ ਵਧੀਆ ਕਸਟਮਰ ਖੁਸ਼ ਸੀ ਆਪਣਾ ਕਿ ਬਹੁਤ ਪਿਆਰਾ ਫੈਬਰਿਕ ਹੈ ਜੀ। ਲਓ ਜੀ, ਚੈੱਕ ਕਰੋ ਪ੍ਰਿੰਟ, ਬਹੁਤ ਸੋਹਣਾ ਲੱਗ ਰਿਹਾ। ਬਹੁਤ ਜ਼ਿਆਦਾ ਡਾਰਕ ਕਲਰ ਨਹੀਂ, ਬਹੁਤ ਜ਼ਿਆਦਾ ਲਾਈਟ ਨਹੀਂ, ਬਹੁਤ ਹੀ ਪਿਆਰੇ ਕਲਰ ਨੇ ਜੀ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ ਤੇ ਮਿਲਦੇ ਹਾਂ ਹੁਣ ਤੁਹਾਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।